ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ?
ਮਤਲਬ ਤੁਸੀਂ ਮੇਰਾ ਤੀਜਾ ਚੁਪਹਿਰਾ ਅੱਜ।
ਅੱਛਾ ਜੀ।
ਮਤਲਬ ਮੈਂ ਡੇਲੀ ਆਉਂਦਾ ਆ, ਜਦ ਤੱਕ ਮੈਂ ਨਾ ਗੁਰਦੁਆਰਾ ਸਾਹਿਬ ਆਵਾਂ ਮੈਨੂੰ ਚੈਨ ਨਹੀਂ ਮਿਲਦੀ। ਜੋ ਮਰਜ਼ੀ ਹੋਏ, ਭਾਵੇਂ ਰਾਤੀ ਦਸ ਵਜੇ ਆਵਾਂ, ਗਿਆਰਾਂ ਵਜੇ ਆਵਾਂ, ਬਾਰਾਂ ਵਜੇ ਆਵਾਂ, ਜਦ ਤੱਕ ਗੁਰਦੁਆਰਾ ਸਾਹਿਬ ਨਹੀਂ ਆਉਣਾ ਮੈਨੂੰ ਨਹੀਂ ਚੈਨ ਮਿਲਦੀ। ਮੈਂ ਜਾਣਾ ਹੀ ਜਾਣਾ, ਹਾਜ਼ਰੀ ਲਾਣੀ ਹੀ ਲਾਣੀ ਆ। ਮੈਂ ਤਾਂ ਮੇਰੇ ਮਤਲਬ ਰੋਜ਼ ਰਾਤ ਨੂੰ ਗਿਆਰਾਂ ਬਾਰਾਂ ਵਜੇ ਹੀ ਹਾਜ਼ਰੀ ਲਾਉਂਦੇ ਹੀ ਲਾਉਂਦੇ ਆ।
ਕੋਈ ਸਾਂਝਾ ਕਰਨਾ ਚਾਹੋਗੇ ਵੀ ਕੀ ਬਦਲਾਅ ਜਿਹੜਾ ਤੁਹਾਨੂੰ ਵੇਖਣ ਨੂੰ ਮਿਲਿਆ ਲਾਈਫ ਦੇ ਵਿੱਚ ਵੀ ਜਦੋਂ ਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ?
ਬਹੁਤ ਵਧੀਆ ਬਦਲਾਅ, ਬਹੁਤ ਲਾਈਫ ਚੇਂਜ ਹੀ ਹੋ ਗਈ ਹੈ।
ਹੂੰ।
ਮਤਲਬ ਆਪ ਬਦਲ ਆਪਣੇ ਆਪ ਨੂੰ ਫੀਲ ਹੁੰਦਾ, ਬਦਲ ਗਿਆ, ਬਹੁਤ ਕੁਝ ਫੀਲ ਹੋ ਗਿਆ।
ਕੁਛ ਵੀ ਜੇ ਆਪਾਂ ਸੋਚਦੇ ਆ ਨਾ ਚੁਪਹਿਰਾ ਸਾਹਿਬ ਤੇ ਆ ਕੇ, ਜਦੋਂ ਇੱਥੇ ਮੱਥਾ ਟੇਕਣ ਆਉਣਾ ਕਿ ਬਾਬਾ ਜੀ ਸਾਨੂੰ ਇਹ ਚੀਜ਼ ਚਾਹੀਦੀ ਆ, ਤਾਂ ਬਾਬਾ ਜੀ ਕੁਛ ਸਮੇਂ 'ਚ ਜਿਹੜਾ ਕਿ ਉਹ ਪੂਰਾ ਕਰ ਦਿੰਦੇ ਨੇ, ਵੀ ਤੁਹਾਨੂੰ ਦੂਜੀ ਵਾਰੀ ਮੰਗਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ, ਇਹ ਤਾਂ ਗੱਲ ਹੈਗੀ ਭਾਜੀ, ਜੋ ਮੰਗਦੇ ਹੋ ਪਹਿਲੇ ਪੂਰਾ ਹੁੰਦਾ, ਕਹਿਣਾ ਪੈਂਦਾ ਹੀ ਨਹੀਂ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹੋਏ?
ਮੈਨੂੰ ਹੋ ਗਏ ਦੋ ਕੁ ਸਾਲ, ਦੋ ਢਾਈ ਸਾਲ ਹੋ ਗਏ ਹੋਣੇ ਜੀ।
ਹੂੰ। ਤੇ ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ?
ਮਤਲਬ ਤੁਸੀਂ ਮੇਰਾ ਤੀਜਾ ਚੁਪਹਿਰਾ ਅੱਜ।
ਅੱਛਾ ਜੀ।
ਮਤਲਬ ਮੈਂ ਡੇਲੀ ਆਉਂਦਾ ਆ, ਜਦ ਤੱਕ ਮੈਂ ਨਾ ਗੁਰਦੁਆਰਾ ਸਾਹਿਬ ਆਵਾਂ ਮੈਨੂੰ ਚੈਨ ਨਹੀਂ ਮਿਲਦੀ। ਜੋ ਮਰਜ਼ੀ ਹੋਏ, ਭਾਵੇਂ ਰਾਤੀ ਦਸ ਵਜੇ ਆਵਾਂ, ਗਿਆਰਾਂ ਵਜੇ ਆਵਾਂ, ਬਾਰਾਂ ਵਜੇ ਆਵਾਂ, ਜਦ ਤੱਕ ਗੁਰਦੁਆਰਾ ਸਾਹਿਬ ਨਹੀਂ ਆਉਣਾ ਮੈਨੂੰ ਨਹੀਂ ਚੈਨ ਮਿਲਦੀ। ਮੈਂ ਜਾਣਾ ਹੀ ਜਾਣਾ, ਹਾਜ਼ਰੀ ਲਾਣੀ ਹੀ ਲਾਣੀ ਆ। ਮੈਂ ਤਾਂ ਮੇਰੇ ਮਤਲਬ ਰੋਜ਼ ਰਾਤ ਨੂੰ ਗਿਆਰਾਂ ਬਾਰਾਂ ਵਜੇ ਹੀ ਹਾਜ਼ਰੀ ਲਾਉਂਦੇ ਹੀ ਲਾਉਂਦੇ ਆ।
ਕਹਿੰਦੇ ਨੇ ਵੀ ਜਦੋਂ ਇੱਕ ਵਾਰੀ ਬਾਬਾ ਦੀਪ ਸਿੰਘ ਤੇ ਯਕੀਨ ਪੈ ਜਾਏ, ਪਿਆਰ ਪੈ ਜਾਏ ਇਹਨਾਂ ਨਾਲ, ਤਾਂ ਫਿਰ ਬੰਦਾ ਇੱਥੇ ਮੱਥਾ ਟੇਕੇ ਬਿਨਾਂ ਰਹਿ ਨਹੀਂ ਪਾਉਂਦਾ, ਆਪੇ ਖਿੱਚਿਆ ਆਉਂਦਾ ਇੱਧਰ ਨੂੰ।
ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ ਆ ਭਾਜੀ। ਮਤਲਬ ਖਿੱਚ ਪੂਰੀ ਪੈਂਦੀ ਆ, ਸੱਤ ਅੱਠ ਵਜੇ ਦਾ ਇੱਦਾਂ ਹੁੰਦਾ, ਪਰ ਪਹੁੰਚਣਾ ਹੀ ਪਹੁੰਚਣਾ ਜਿੱਥੋਂ ਮਰਜ਼ੀ ਹੋਈ ਆ।
ਬਿਲਕੁਲ।
ਜਦੋਂ ਦੇ ਇਹਨਾਂ ਦੇ ਲੜ ਤੇ ਲੱਗੇ ਆ, ਮਤਲਬ ਬਹੁਤ ਕਿਰਪਾ ਹੈ ਇਹਨਾਂ ਦੀ, ਐਵੇਂ ਕਹੀਏ ਬਹੁਤ ਕੁਝ ਚੇਂਜ ਹੋ ਗਿਆ ਲਾਈਫ 'ਚ।
ਠੀਕ ਹੈ ਜੀ। ਹੂੰ। ਕੋਈ ਸਾਂਝਾ ਕਰਨਾ ਚਾਹੋਗੇ ਵੀ ਕੀ ਬਦਲਾਅ ਜਿਹੜਾ ਤੁਹਾਨੂੰ ਵੇਖਣ ਨੂੰ ਮਿਲਿਆ ਲਾਈਫ ਦੇ ਵਿੱਚ ਵੀ ਜਦੋਂ ਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ?
ਬਹੁਤ ਵਧੀਆ ਬਦਲਾਅ, ਬਹੁਤ ਲਾਈਫ ਚੇਂਜ ਹੀ ਹੋ ਗਈ ਹੈ।
ਹੂੰ।
ਮਤਲਬ ਆਪ ਬਦਲ ਆਪਣੇ ਆਪ ਨੂੰ ਫੀਲ ਹੁੰਦਾ, ਬਦਲ ਗਿਆ, ਬਹੁਤ ਕੁਝ ਫੀਲ ਹੋ ਗਿਆ।
ਕਹਿੰਦੇ ਕੁਛ ਵੀ ਜੇ ਆਪਾਂ ਸੋਚਦੇ ਆ ਨਾ ਚੁਪਹਿਰਾ ਸਾਹਿਬ ਤੇ ਆ ਕੇ, ਜਦੋਂ ਇੱਥੇ ਮੱਥਾ ਟੇਕਣ ਆਉਣਾ ਕਿ ਬਾਬਾ ਜੀ ਸਾਨੂੰ ਇਹ ਚੀਜ਼ ਚਾਹੀਦੀ ਆ, ਤਾਂ ਬਾਬਾ ਜੀ ਕੁਛ ਸਮੇਂ 'ਚ ਜਿਹੜਾ ਕਿ ਉਹ ਪੂਰਾ ਕਰ ਦਿੰਦੇ ਨੇ, ਵੀ ਤੁਹਾਨੂੰ ਦੂਜੀ ਵਾਰੀ ਮੰਗਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ, ਇਹ ਤਾਂ ਗੱਲ ਹੈਗੀ ਭਾਜੀ, ਜੋ ਮੰਗਦੇ ਹੋ ਪਹਿਲੇ ਪੂਰਾ ਹੁੰਦਾ, ਕਹਿਣਾ ਪੈਂਦਾ ਹੀ ਨਹੀਂ ਉਹਨਾਂ ਨੂੰ, ਉਹ ਸਭ ਤੋਂ ਪਹਿਲੇ ਪੂਰਾ ਕਰ ਦਿੰਦੇ ਆ।
ਹੂੰ।
ਇੰਨੀ ਕਿਰਪਾ ਬਾਬਾ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹੋਏ?
ਮੈਨੂੰ ਹੋ ਗਏ ਦੋ ਕੁ ਸਾਲ, ਦੋ ਢਾਈ ਸਾਲ ਹੋ ਗਏ ਹੋਣੇ ਜੀ।
ਹੂੰ। ਤੇ ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ?
ਮਤਲਬ ਤੁਸੀਂ ਮੇਰਾ ਤੀਜਾ ਚੁਪਹਿਰਾ ਅੱਜ।
ਅੱਛਾ ਜੀ।
ਮਤਲਬ ਮੈਂ ਡੇਲੀ ਆਉਂਦਾ ਆ, ਜਦ ਤੱਕ ਮੈਂ ਨਾ ਗੁਰਦੁਆਰਾ ਸਾਹਿਬ ਆਵਾਂ ਮੈਨੂੰ ਚੈਨ ਨਹੀਂ ਮਿਲਦੀ। ਜੋ ਮਰਜ਼ੀ ਹੋਏ, ਭਾਵੇਂ ਰਾਤੀ ਦਸ ਵਜੇ ਆਵਾਂ, ਗਿਆਰਾਂ ਵਜੇ ਆਵਾਂ, ਬਾਰਾਂ ਵਜੇ ਆਵਾਂ, ਜਦ ਤੱਕ ਗੁਰਦੁਆਰਾ ਸਾਹਿਬ ਨਹੀਂ ਆਉਣਾ ਮੈਨੂੰ ਨਹੀਂ ਚੈਨ ਮਿਲਦੀ। ਮੈਂ ਜਾਣਾ ਹੀ ਜਾਣਾ, ਹਾਜ਼ਰੀ ਲਾਣੀ ਹੀ ਲਾਣੀ ਆ। ਮੈਂ ਤਾਂ ਮੈਂ ਮਤਲਬ ਰੋਜ਼ ਰਾਤ ਨੂੰ ਗਿਆਰਾਂ ਬਾਰਾਂ ਵਜੇ ਹੀ ਹਾਜ਼ਰੀ ਲਾਉਂਦੇ ਹੀ ਲਾਉਂਦੇ ਆ।
ਕਹਿੰਦੇ ਨੇ ਵੀ ਜਦੋਂ ਇੱਕ ਵਾਰੀ ਬਾਬਾ ਦੀਪ ਸਿੰਘ ਤੇ ਯਕੀਨ ਪੈ ਜਾਏ, ਪਿਆਰ ਪੈ ਜਾਏ ਨਾ ਇਹਨਾਂ ਨਾਲ, ਤੇ ਫਿਰ ਬੰਦਾ ਇੱਥੇ ਮੱਥਾ ਟੇਕੇ ਬਿਨਾਂ ਰਹਿ ਨਹੀਂ ਪਾਉਂਦਾ, ਆਪੇ ਖਿੱਚਿਆ ਆਉਂਦਾ ਇੱਧਰ ਨੂੰ।
ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ ਆ ਭਾਜੀ। ਮਤਲਬ ਖਿੱਚ ਪੂਰੀ ਪੈਂਦੀ ਆ। ਸੱਤ ਅੱਠ ਵਜੇ ਦਾ ਇੱਦਾਂ ਹੁੰਦਾ, ਪਰ ਪਹੁੰਚਣਾ ਹੀ ਪਹੁੰਚਣਾ ਜਿੱਥੋਂ ਮਰਜ਼ੀ ਹੋਈ ਆ।
ਬਿਲਕੁਲ।
ਜਦੋਂ ਦੇ ਇਹਨਾਂ ਦੇ ਲੜ ਤੇ ਲੱਗੇ ਆ, ਮਤਲਬ ਬਹੁਤ ਕਿਰਪਾ ਹੈ ਇਹਨਾਂ ਦੀ, ਐਵੇਂ ਕਹੀਏ ਬਹੁਤ ਕੁਝ ਚੇਂਜ ਹੋ ਗਿਆ ਲਾਈਫ 'ਚ।
ਠੀਕ ਹੈ ਜੀ। ਹੂੰ ਕੋਈ ਸਾਂਝਾ ਕਰਨਾ ਚਾਹੋਗੇ ਵੀ ਕੀ ਬਦਲਾਅ ਜਿਹੜਾ ਤੁਹਾਨੂੰ ਵੇਖਣ ਨੂੰ ਮਿਲਿਆ ਲਾਈਫ ਦੇ ਵਿੱਚ ਵੀ ਜਦੋਂ ਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ?
ਬਹੁਤ ਵਧੀਆ ਬਦਲਾਅ, ਬਹੁਤ ਲਾਈਫ ਚੇਂਜ ਹੀ ਹੋ ਗਈ ਹੈ।
ਹੂੰ।
ਮਤਲਬ ਆਪ ਬਦਲ ਆਪਣੇ ਆਪ ਨੂੰ ਫੀਲ ਹੁੰਦਾ, ਬਦਲ ਗਿਆ, ਬਹੁਤ ਕੁਝ ਫੀਲ ਹੋ ਗਿਆ।
ਕਹਿੰਦੇ ਕੁਛ ਵੀ ਜੇ ਆਪਾਂ ਸੋਚਦੇ ਆ ਨਾ ਚੁਪਹਿਰਾ ਸਾਹਿਬ ਤੇ ਆ ਕੇ, ਜਦੋਂ ਇੱਥੇ ਮੱਥਾ ਟੇਕਣ ਆਉਣਾ ਕਿ ਬਾਬਾ ਜੀ ਸਾਨੂੰ ਇਹ ਚੀਜ਼ ਚਾਹੀਦੀ ਹੈ, ਤਾਂ ਬਾਬਾ ਜੀ ਕੁਛ ਸਮੇਂ 'ਚ ਜਿਹੜਾ ਕਿ ਉਹ ਪੂਰਾ ਕਰ ਦਿੰਦੇ ਨੇ, ਵੀ ਤੁਹਾਨੂੰ ਦੂਜੀ ਵਾਰੀ ਮੰਗਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ, ਇਹ ਤਾਂ ਗੱਲ ਹੈਗੀ ਭਾਜੀ, ਜੋ ਮੰਗਦੇ ਹੋ ਪਹਿਲੇ ਪੂਰਾ ਹੁੰਦਾ, ਕਹਿਣਾ ਪੈਂਦਾ ਹੀ ਨਹੀਂ ਉਹਨਾਂ ਨੂੰ, ਉਹ ਸਭ ਤੋਂ ਪਹਿਲੇ ਪੂਰਾ ਕਰ ਦਿੰਦੇ ਆ।
ਹੂੰ।
ਇੰਨੀ ਕਿਰਪਾ ਬਾਬਾ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਵਾਹਿਗੁਰੂ ਜੀ ਫਤਿਹ।